ਹਾਂਜੀ ਵੀ, ਸਵਾਗਤ ਹੈ ਤੁਹਾਡਾ ਐਗਰੀ ਐਂਡ ਫਾਰਮਿੰਗ ਦੇ ਵਿੱਚ। ਅੱਜ ਫਿਰ ਤੋਂ ਹਾਜ਼ਰ ਹੋਏ ਹਾਂ ਬਈ ਮੰਡੀਆਂ ਦੇ ਰੇਟ ਲੈ ਕੇ। ਅੱਜ ਦੀ ਸ਼ੁਰੂਆਤ ਕਰਦੇ ਹਾਂ ਬਾਸਮਤੀ 1509 ਤੋਂ। ਅੱਜ ਦਾ ਜਿਹੜਾ 1509 ਦਾ ਰੇਟ ਰਿਹਾ ਜੀ, ਉਹ 3100 ਰੁਪਿਆ ਸਿਰਾ ਰਿਹਾ। ਜ਼ਿਮੀਂਦਾਰ ਨੂੰ ਜਿਹੜਾ ਰੇਟ ਮਿਲਿਆ, 2950 ਤੋਂ ਲੈ ਕੇ 3000 ਦੇ ਵਿੱਚ ਜ਼ਿਮੀਂਦਾਰ ਨੂੰ ਰੇਟ ਮਿਲਿਆ। ਮੰਡੀ ਜਿਹੜੀ ਮਰਜ਼ੀ ਚੱਕ ਲਓ, ਮਾਰਕੀਟ ਜਿਹੜੀ ਮਰਜ਼ੀ ਚੱਕ ਲਓ, ਸਟੇਟ ਜਿਹੜੀ ਮਰਜ਼ੀ ਚੱਕ ਲਓ, ਉਹ ਤੁਹਾਡੀ ਇੱਛਾ ਜੀ। ਜ਼ਿਮੀਂਦਾਰ ਨੂੰ ਜਿਹੜਾ ਰੇਟ ਮਿਲਿਆ, ਉਹ 2950 ਤੋਂ 3000 ਦੇ ਵਿੱਚ ਮਿਲਿਆ, ਠੀਕ ਹੈ। ਜਿਹੜਾ ਟੌਪ ਰੇਟ ਗਿਆ, ਉਹ 3080, 3100 ਦੇ ਵਿੱਚ ਗਿਆ। ਜੇ ਮੰਡੀਆਂ ਦੀ ਗੱਲ ਕਰਾਂ, ਸਭ ਤੋਂ ਪਹਿਲਾਂ ਗੱਲ ਕਰਦਾ ਮੈਂ ਅੰਮ੍ਰਿਤਸਰ ਮੰਡੀ ਦੀ, 3000 ਤੇ 50 ਰੁਪਏ ਜੀ। ਉਸ ਤੋਂ ਬਾਅਦ ਆਉਂਦੀ ਹੈ ਮਥੁਰਾ ਮੰਡੀ 2801 ਰੁਪਏ, ਸਮਾਲਖਾ ਮੰਡੀ 2850 ਰੁਪਏ, ਕੋਸੀ ਮੰਡੀ 2700 ਰੁਪਏ, ਰਤੀਆ ਮੰਡੀ 1847 2900 ਰੁਪਏ, 1509 ਪਲਵਲ ਮੰਡੀ 2700 ਰੁਪਏ, ਇਟਾਵਾ ਮੰਡੀ 2700 ਰੁਪਏ, ਉਕਲਾਣਾ ਮੰਡੀ 2890 ਰੁਪਏ, ਰਦੌਰ ਮੰਡੀ 2800 ਰੁਪਏ, ਜੰਗੀਰਾਬਾਦ ਮੰਡੀ 2901 ਰੁਪਏ, ਗੋਹਾਣਾ ਮੰਡੀ 2872 ਰੁਪਏ, ਰਾਣੀਆਂ ਮੰਡੀ 2851 ਰੁਪਏ, ਫਤਿਹਾਬਾਦ ਮੰਡੀ 2980 ਰੁਪਏ, ਫਾਜ਼ਿਲਕਾ ਮੰਡੀ 3075 ਰੁਪਏ, ਜੁਲਾਣਾ ਮੰਡੀ 2831 ਰੁਪਏ, ਬੂੰਦੀ ਮੰਡੀ 2900 ਰੁਪਏ, ਪਿੱਲੂਖੇੜਾ ਮੰਡੀ 2850 ਰੁਪਏ, ਘਰੋਡਾ ਮੰਡੀ 2800 ਰੁਪਏ, ਤਰਨਤਾਰਨ ਮੰਡੀ 3070 ਰੁਪਏ, ਫਾਜ਼ਿਲਕਾ ਮੰਡੀ 3077, ਕੋਟਕਪੂਰਾ ਮੰਡੀ 3135 ਰੁਪਏ, 1847 2700 ਰੁਪਏ, ਫਤਿਹਾਬਾਦ ਮੰਡੀ 3000, ਇਹ ਰਿਵਾਈਵ ਹੋ ਕੇ ਆਇਆ ਜੀ ਰੇਟ। ਬਰਵਾਲਾ ਮੰਡੀ 2881 ਰੁਪਏ, ਡਾਬਰਾ ਮੰਡੀ 2750 ਰੁਪਏ ਜੀ। ਉਸ ਤੋਂ ਬਾਅਦ ਅੱਗੇ ਆਪਾਂ ਗੱਲ ਕਰਦੇ ਹਾਂ ਹੋਰ ਪੰਜਾਬ ਦੀਆਂ ਮੰਡੀਆਂ ਦੀ ਵੀ, ਜਿਹਦੇ ਵਿੱਚ ਨਾਭਾ ਮੰਡੀ ਹੈਗੀ ਹੈ ਜੀ 3085 ਰੁਪਏ, ਫਿਰ ਆਉਂਦੀ ਹੈ ਸੰਗਰੂਰ ਮੰਡੀ 3000 ਰੁਪਏ, ਉਸ ਤੋਂ ਬਾਅਦ ਆਉਂਦੀ ਹੈ ਜੀ ਗੋਹਾਣਾ ਮੰਡੀ 3000 ਰੁਪਏ, ਫਿਰ ਆਉਂਦੀ ਹੈ ਫਰੀਦਕੋਟ ਮੰਡੀ 3000 ਤੇ 80 ਰੁਪਏ ਜੀ। ਇਹ ਸੀਗੇ ਬਾਈ ਅੱਜ ਦੇ 1509 ਦੇ ਰੇਟ। ਉਸ ਤੋਂ ਬਾਅਦ ਜੇ ਗੱਲ ਕਰਾਂ ਕਣਕ ਦੀ, ਕਣਕ ਦਾ ਜਿਹੜਾ ਅੱਜ ਦਾ ਰੇਟ ਰਿਹਾ ਜੀ 2810 ਰੁਪਏ ਟੌਪ ਰਿਹਾ। ਪੰਜਾਬ ਦੀ ਮਾਰਕੀਟ ਦੀ ਗੱਲ ਕਰਾਂ ਤਾਂ ਐਜ਼ ਸਟੇਬਲ 2650 ਤੇ ਬਣੀ ਹੋਈ ਹੈ। 2500 ਤੋਂ ਲੈ ਕੇ 2650 ਦੇ ਵਿੱਚ ਪੰਜਾਬ ਦੀਆਂ ਮੰਡੀਆਂ ਦੇ ਵਿੱਚ ਕਣਕ ਸੇਲ ਹੋਈ ਹੈ ਜੀ। ਗੱਲ ਕਰਦਾ ਹੁਣ ਅੱਗੇ ਸਰੋਂ ਦੀ, 7100 ਰੁਪਏ ਟੌਪ ਰੇਟ ਹੈ ਜੀ। ਜ਼ਿਮੀਂਦਾਰ ਨੂੰ ਜਿਹੜਾ ਪੰਜਾਬ ਦੀ ਮਾਰਕੀਟ ਦੇ ਵਿੱਚ ਰੇਟ ਮਿਲ ਰਿਹਾ, ਉਹ 6100 ਤੋਂ ਲੈ ਕੇ 6500 ਰੁਪਏ ਦੇ ਵਿੱਚ ਮਿਲ ਰਿਹਾ। ਕੰਡੀਸ਼ਨ ਦੇ ਹਿਸਾਬ ਦੇ ਨਾਲ ਸਰੋਂ ਦਾ ਰੇਟ ਸਟੇਬਲ ਬਣਿਆ ਹੋਇਆ ਜੀ। ਵੇਖਦੇ ਹਾਂ ਅੱਗੇ ਜਿਹੜਾ ਹੁਣ ਮੈਂ ਕਿਹਾ ਤਿਉਹਾਰਾਂ ਦਾ ਸੀਜ਼ਨ ਆ ਰਿਹਾ, ਉਹਦੇ ਵਿੱਚ ਕੀ ਉਤਰਾਅ ਚੜ੍ਹਾਅ ਹੁੰਦਾ, ਕਿਉਂਕਿ ਇਸ ਟਾਈਮ ਦੇ ਉੱਤੇ ਆ ਕੇ ਸਰੋਂ ਦੀ ਸਪਲਾਈ ਸਰਪਲਸ ਚਾਹੀਦੀ ਹੁੰਦੀ ਹੈ, ਪਰ ਹਾਲ ਦੀ ਘੜੀ ਰੇਟ ਸਟੇਬਲ ਬਣੇ ਹੋਏ ਆ। ਜੇ ਗੱਲ ਕਰਾਂ ਮੱਕੀ ਦੀ, ਮੱਕੀ ਦਾ ਰੇਟ 2150 ਤੋਂ ਲੈ ਕੇ 2350 ਦੇ ਵਿੱਚ ਚੱਲ ਰਿਹਾ ਜੀ। ਇਹ ਸੀਗੇ ਬਈ ਅੱਜ ਦੀ ਮਾਰਕੀਟ ਦੇ ਰੇਟ। ਨਰਮੇ ਦਾ ਰੇਟ 6100 ਤੋਂ ਲੈ ਕੇ 6700 ਦੇ ਵਿੱਚ ਚੱਲ ਰਿਹਾ ਜੀ। ਜੇ ਦਿੱਤੀ ਜਾਣਕਾਰੀ ਬਈ ਚੰਗੀ ਲੱਗੀ ਹੋਵੇ, ਚੈਨਲ ਨੂੰ ਸ਼ੇਅਰ ਕਰ ਲਿਓ, ਸਬਸਕ੍ਰਾਈਬ ਕਰ ਲਿਓ। ਅੱਗੇ ਦੇ ਲਈ ਰੱਬ ਰਾਖਾ, ਧੰਨਵਾਦ। ਕੱਲ੍ਹ ਨੂੰ ਫਿਰ ਇਸ ਟਾਈਮ ਮਿਲਦੇ ਹਾਂ।